ਗੁਰਬਾਣੀ ਦੇ ਅੰਦਰ ਕਰਮਾਂ ਦੇ ਲੇਖੇ ਬਾਬਤ ਬੇਅੰਤ ਬੇਅੰਤ ਬਚਨ ਮਹਾਰਾਜ ਜੀ ਨੇ ਕੀਤੇ ਹੋਏ ਨੇ। ਜਪਜੀ ਸਾਹਿਬ ਦੇ ਅੰਦਰ ਹੀ ਆਪਾਂ ਦਰਸ਼ਨ ਕਰੀਏ ਤੇ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ ਕਿ ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਕੀ ਇਹ ਕਰਮਾਂ ਦਾ ਲੇਖਾ ਨਹੀਂ ਹੈ? ਜਦੋਂ ਹਜ਼ੂਰ ਕਹਿੰਦੇ ਨੇ ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ, ਕੀ ਇਹ ਕਰਮਾਂ ਦਾ ਲੇਖਾ ਨਹੀਂ ਹੈ? ਜਦੋਂ 12 ਮਾਹ ਦੇ ਅੰਦਰ ਪਾਤਸ਼ਾਹ ਜੀ ਕਹਿੰਦੇ ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਕੀ ਇਹ ਬੰਦਿਆ ਤੇਰੇ ਕਰਮਾਂ ਦੇ ਲੇਖੇ ਵੱਲ ਇਸ਼ਾਰਾ ਨਹੀਂ ਹੈ? ਉੱਥੇ ਫਿਰ ਸਾਧ ਸੰਗਤ ਜੀ ਇੱਕ ਬਚਨ ਇਹ ਵੀ ਆਇਆ ਹੈ ਕਿ ਕਿਆ ਤੈਂ ਖੱਟਿਆ, ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਛੇਤੀ ਕਰ, ਤੈਨੂੰ ਆਵਾਜ਼ ਪੈ ਗਈ, ਉੱਥੇ ਪਹੁੰਚ ਕੇ ਦੱਸਣਾ ਪਵੇਗਾ ਤੂੰ ਖੱਟਿਆ ਕੀ ਤੇ ਤੂੰ ਗਵਾਇਆ ਕੀ। ਇਸਲਾਮੀ ਜਗਤ ਦਾ ਨਾ ਬੜਾ ਵੱਡਾ ਇੱਕ ਮਹਾਤਮਾ, ਬੜਾ ਵੱਡਾ ਵਿਦਵਾਨ ਗਿਣਿਆ ਗਿਆ ਹੈ, ਜਿਹਦਾ ਨਾਮ ਹੈ ਸ਼ੇਖ ਸਾਦੀ। ਗੁਲਿਸਤਾਂ ਤੇ ਬੋਸਤਾਂ ਉਹਦੀਆਂ ਮਸ਼ਹੂਰ ਪੁਸਤਕਾਂ ਹੈ। ਫਾਰਸੀ ਦਾ ਬੜਾ ਵੱਡਾ ਵਿਦਵਾਨ, ਤੇ ਉਹਦਾ ਇੱਕ ਸ਼ੇਅਰ ਹੈ। ਉਹ ਕਹਿੰਦਾ, ਜਿੱਦਣ ਲੇਖਾ ਹੋਣਾ ਹੈ ਰੱਬ ਦੇ ਸਾਹਮਣੇ, ਉਹ ਕਹਿਣ ਲੱਗਾ, ਵੇਖੋ, ਗੁਨਾਹ ਬੰਦਾ ਕਰਦਾ ਤੇ ਗੁਨਾਹਗਾਰ ਸ਼ਰਮਿੰਦੇ ਹੁੰਦੇ ਨੇ, ਇੱਥੇ ਲੇਖਾ ਲੈਣ ਵਾਲਾ ਖੁਦਾ ਵੀ ਉਹਦੇ ਗੁਨਾਹ ਵੇਖ ਕੇ ਸ਼ਰਮਿੰਦਾ ਹੁੰਦਾ ਹੈ। ਗੁਨਾਹਗਾਰ ਬੰਦਾ ਹੈ, ਗੁਨਾਹ ਬੰਦਾ ਕਰਦਾ ਹੈ ਤੇ ਉਹਦਾ ਲੇਖਾ ਲੈਣ ਵਾਲਾ ਖੁਦਾ ਵੀ ਆਪ ਸ਼ਰਮਿੰਦਾ ਹੋ ਜਾਂਦਾ। ਉਹਨੇ ਇਹ ਬਚਨ ਬੜਾ ਪਿਆਰਾ ਕਿਹਾ। ਉਹ ਕਹਿੰਦਾ, ਕਰਮ ਬੀਨੋ ਲੁਤਫੇ ਖੁਦਾਵੰਦਗਾਰ, ਗੁਨਾਹ ਬੰਦਾ ਕਰਦਸਤ ਵਾ ਊ ਸ਼ਰਮਸਾਰ। ਇਹਦੀ ਅੱਗੇ ਜਾ ਕੇ ਨਾ ਵਿਆਖਿਆ ਕੀਤੀ, ਜਿਵੇਂ ਮਾਨੋ ਟੀਕਾ ਕੀਤਾ ਅਲਾਮਾ ਇਕਬਾਲ ਸ਼ਾਇਰ ਮਸ਼ਰਕ, ਉਹ ਕਹਿੰਦਾ, ਐ ਖੁਦਾ, ਰੋਜ਼ੇ ਹਸ਼ਰ ਪੇਸ਼ ਹੋ ਜਬ ਮੇਰਾ ਦਫ਼ਤਰ ਅਮਲ, ਦਫ਼ਤਰ ਕਹਿੰਦੇ ਰਜਿਸਟਰ ਨੂੰ। ਉਹ ਕਹਿੰਦਾ ਹੈ, ਰੋਜ਼ੇ ਹਸ਼ਰ ਪੇਸ਼ ਹੋ ਜਬ ਮੇਰਾ ਦਫ਼ਤਰ ਅਮਲ, ਆਪ ਵੀ ਸ਼ਰਮਸਾਰ ਹੋ, ਮੁਝਕੋ ਵੀ ਸ਼ਰਮਸਾਰ ਕਰ।